ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ? ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਗੇ। ਦੋ ਦਿਨ ਨਾ ਵੀਡੀਓ ਨਹੀਂ ਪਈ, ਪ੍ਰੋਬਲਮ ਜੀ ਰਹੀ ਤਾਂ ਕਰਕੇ। ਤੇ ਅੱਜ ਆਪਾਂ ਪਹੁੰਚੇ ਆ ਮਾਨਸਾ ਮੰਡੀ। ਮਾਨਸਾ ਮੰਡੀ ਦੇ ਵਿੱਚ ਮੱਝਾਂ ਬਹੁਤ ਜ਼ਿਆਦੀਆਂ ਤੇ ਗਾਵਾਂ ਥੋੜੀਆਂ ਘੱਟ ਆ, ਪਰ ਜਿੰਨੀਆਂ ਵੀ ਗਾਵਾਂ ਤੁਹਾਨੂੰ ਵਿਖਾਵਾਂਗੇ, ਚੰਗੀਆਂ ਸੋਹਣੀਆਂ ਗਾਵਾਂ ਵਿਖਾਵਾਂਗੇ ਤੇ ਜੋ ਮੁੱਲ ਭਾਅ ਆਊਗਾ ਉਹ ਆਪਾਂ ਵੀਡੀਓ 'ਚ ਕਰਾਂਗੇ। ਤੇ ਮੱਝਾਂ ਕਾਫੀ ਚੰਗੀਆਂ ਨੇ ਤੇ ਆਓ ਮਿਲਦੇ ਆ ਵੀਡੀਓ 'ਚ। ਦੋਸਤੋ, ਨੀਲੀ ਰਾਵੀ ਦੀ ਝੋਟੀ ਆ ਤੇ ਬਹੁਤ ਸੋਹਣੀ ਹੈ ਜੀ। ਆਹ ਦੇਖ ਸਕਦੇ ਹੋ ਥਣ ਹਵਾਨਾ। ਲਿਓ ਜੀ ਲਿਓ, ਥੋੜੀ ਡਰਦੀ, ਲਿਓ ਲਿਓ ਲਿਓ। ਤੇ ਫੇਸ ਕੁਆਲਿਟੀ ਵੀ ਬਹੁਤ ਸੋਹਣੀ ਹੈ ਤੇ ਕੱਦ ਕਾਠ ਤੇ ਪਿੱਠ ਪੁੜੇ ਲੋ ਕੋਈ ਸ਼ੱਕ ਨਹੀਂ, ਵੇਖ ਸਕਦੇ ਹੋ ਤੁਸੀਂ, ਬਹੁਤ ਚੰਗੀ ਝੋਟੀ ਹੈ। ਤੇ ਸਾਰੇ ਮੇਲੇ 'ਚ ਇਹੋ ਨੀਲੀ ਰਾਵੀ ਦਿਸੀ ਹੈ ਜਿਹੜੀ ਇੰਨੀ ਸੋਹਣੀ ਹੈ। ਤੇ ਥਣ ਦੀ ਕੁਆਲਿਟੀ ਦੇਖ ਸਕਦੇ, ਬਹੁਤ ਸੋਹਣੀ ਹੈ ਤੇ ਪਿੱਠ ਪੁੜਾ ਵੀ ਚੰਗਾ ਚੌੜਾ ਤੇ ਹਵਾਨਾ ਵੀ। ਤੇ ਬਾਕੀ ਵੀਰ ਜੀ ਪੁੱਛਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਉਹ ਠੀਕ ਠਾਕ ਵੀਰ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਕਿੰਨੇ ਦਿਨਾਂ ਦੀ ਕੱਚੀ ਹੈ ਵੀਰ ਜੀ?
ਇਹ ਹਫਤਾ ਲਊ ਜੀ ਹਜੇ ਘੱਟੋ ਘੱਟ।
ਹਫ਼ਤੇ ਤੱਕ ਬਹੁਤ ਵਧੀਆ ਬਣ ਜੂ। ਕਿੰਨਵਾਂ ਸੂਆ ਜੀ?
ਮੁੱਲ ਸੂਆ ਦੂਜਾ ਜੀ।
ਦੂਜਾ ਸੂਆ ਜੀ। ਤੇ ਕਿੰਨਾ ਦੁੱਧ ਪਹਿਲਾਂ ਕੱਢਿਆ ਨੇ?
ਪਹਿਲਾਂ ਦਿੱਤਾ ਜੀ ਸਾਢੇ ਦਸ ਲੀਟਰ ਨੇ ਪਹਿਲੇ ਸੂਏ 'ਚ।
ਸਾਢੇ ਦਸ ਲੀਟਰ।
ਹਾਂਜੀ, ਘਰੋਂ ਝੋਟੀ ਹੈ ਆਪਣੀ।
ਇਹ ਵੀਰ ਜੀ ਵਪਾਰ ਕੇ ਘਰ ਦੀ ਝੋਟੀ ਆਪਣੀ?
ਨਹੀਂ, ਕਰਦੀ ਹੈ ਜੀ।
ਘਰ ਦੀ ਜੀ, ਵਪਾਰ ਲਾਈਨ ਚ ਨਹੀਂ?
ਹਾਂਜੀ। ਨਾ, ਵਪਾਰ ਦੀ ਨਹੀਂ।
ਐਰਕਾ ਜਾਨੀ ਕਪੈਸਿਟੀ ਬਾਰਾਂ ਤੇਰਾਂ ਲੀਟਰ ਤੇ ਚੱਲੀ ਆਪਾਂ।
ਹਾਂ, ਬਾਰਾਂ ਤੇਰਾਂ ਤੇ ਜਾਊ ਜੀ।
ਠੀਕ, ਤੇ ਕੀ ਡਿਮਾਂਡ ਕਰਦੇ ਵੀਰ ਜੀ?
ਇੱਕ ਪੱਚੀ।
ਇੱਕ ਪੱਚੀ।
ਹਾਂਜੀ।
ਤੇ ਨੰਬਰ ਬੋਲਿਓ ਜੀ।
ਚੁਰਾਨਵੇਂ ਛੇ ਬੱਤੀ ਇਕਹੱਤਰ ਸੱਤ ਸੌ ਉਨੱਤੀ।
ਹਾਂਜੀ, ਠੀਕ, ਫਿਰ ਬੋਲ ਦਿਓ ਜੀ।
ਚੁਰਾਨਵੇਂ ਛੇ ਬੱਤੀ ਇਕਹੱਤਰ ਸੱਤ ਸੌ ਉਨੱਤੀ।
ਠੀਕ ਹੈ, ਮਿਹਰਬਾਨੀ। ਦੋਸਤੋ, ਬੂਰਾ ਕੱਟਾ ਮਾਨਸਾ ਮੰਡੀ ਆਪਾਂ ਆਏ ਆ ਤੇ ਬੂਰਾ ਕੱਟਾ ਬਹੁਤ ਸੋਹਣਾ ਦਿਸਿਆ ਤੇ ਮੈਂ ਕਿਹਾ ਵੀਡੀਓ ਬਣਾ ਲਈਏ ਤੇ ਕਰਦੇ ਆ ਵੀਰ ਜੀ ਉਹਨਾਂ ਨਾਲ ਗੱਲ। ਮੜਾ ਤੋਰਿਓ ਪਰਾਂ ਨੂੰ। ਹਾਂ, ਆ ਦੇਖ ਸਕਦੇ ਹੋ ਦੋਸਤੋ, ਪੂਰਾ ਸ਼ਾਨਦਾਰ ਕੱਟਾ ਹੈ, ਥੋੜਾ ਜਿਹਾ ਸਮਿਆ ਘੱਟ ਹੈ। ਤੇ ਬਾਕੀ ਵੀਰ ਜੀ ਨਾਲ ਕਰਦੇ ਹਾਂ ਗੱਲ। ਹਾਂਜੀ ਵੀਰ ਜੀ, ਕੀ ਹਾਲ? ਕਿੰਨੇ ਚਿਰ ਦਾ ਜੀ?
ਇਹ ਇੱਕ ਇੱਕ ਸਾਲ ਪੰਜ ਮਹੀਨੇ ਦਾ ਜੀ।
ਇੱਕ ਸਾਲ ਪੰਜ ਮਹੀਨਿਆਂ ਦਾ। ਤੇ ਇਹਦੀ ਮਾਂ ਦਾ ਕਿੰਨਾ ਕੁ ਰਿਕਾਰਡ ਸੀ ਦੁੱਧ ਜੇ ਕਰਦਾ?
ਇਹ ਚੌਦਾਂ ਤੇਰਾਂ ਚੌਦਾਂ ਲੀਟਰ ਦੁੱਧ ਸੀ।
ਤੇਰਾਂ ਚੌਦਾਂ ਲੀਟਰ। ਠੀਕ ਹੈ ਜੀ। ਤੇ ਕੀ ਡਿਮਾਂਡ ਕਰਦੇ ਜੀ?
ਇਹਦੀ ਪੱਚੀ ਹਜ਼ਾਰ ਜੀ।
ਪੱਚੀ ਹਜ਼ਾਰ ਰੁਪਈਆ। ਤੇ ਮਾਨਤਾਨ
ਮਾਨਤਾਨ ਕਿਵੇਂ ਜੀ?
ਮੰਨ ਲਾ ਛੋਟ ਚੱਪਾ ਮੌਕੇ ਤੇ ਹੋਊ ਕਿ ਜਾਂ ਕਰੋ ਮੌਕੇ ਤੇ? ਨੰਬਰ ਦੱਸ ਦਿਓ।
ਨੰਬਰ ਮੇਰੇ ਤਾਂ ਨਹੀਂ ਆਇਆ ਭਰਾਵਾ ਚਾਰ ਜੀ, ਮੋਬਾਈਲ ਤੇ ਆਪਦੇ ਲਾ ਲਾ।
ਦੋਸਤੋ, ਮੱਝ ਬਹੁਤ ਸੋਹਣੀ ਤੇ ਜੇ ਹਵਾਨੇ ਦੀ ਕੁਆਲਿਟੀ ਵੇਖੀਏ ਤੇ ਬਹੁਤ ਸੋਹਣੀ ਆ, ਜਿਹਨੂੰ ਟਾਈਟ ਹਵਾਨਾ ਕਹਿ ਦਿੰਦੇ ਨਾ, ਗਾਵਾਂ ਵਾਂਗੂ ਝੁਕਵਾਂ ਉਹ ਆ। ਤੇ ਥਣਾਂ ਦਾ ਵਿਰਲ ਵੇਖੋ ਤੇ ਮੁੱਠੀ ਵਾਲਾ ਥਣ ਆ। ਬਹਿਣੀ ਵਾਲੇ ਪਾਸੋਂ ਤੁਹਾਨੂੰ ਥਣ ਵਿਖਾਉਣੇ, ਬਹੁਤ ਸੋਹਣਾ ਥਣ। ਖੋਲੇ ਵੀਰ ਜੀ ਮੜੀ ਤੇ ਤੋਰ ਕੇ ਤੁਹਾਨੂੰ ਜ਼ਰੂਰ ਦੋਸਤੋ ਵਿਖਾ ਦਿੰਦੇ ਆ। ਤੇ ਫੇਸ ਕੁਆਲਿਟੀ ਬਹੁਤ ਸੋਹਣੀ ਹੈ ਤੇ ਮਹਾਰਾਜ ਨੇ ਕੱਦ ਕਾਠ ਬਹੁਤ ਸੋਹਣਾ ਦਿੱਤਾ ਤੇ ਪਿੱਠ ਪੁੜਾ ਵੀ ਬਹੁਤ ਸੋਹਣਾ ਤੇ ਹਵਾਨਾ ਬਹੁਤ ਸੋਹਣਾ। ਲੈ ਆਓ ਵੀਰ ਜੀ, ਲੈ ਆਓ। ਕੋਈ ਨਹੀਂ।
ਤੇ ਬਹੁਤ ਸੋਹਣਾ ਕੱਦ ਕਾਠ ਤੇ ਬਹੁਤ ਸੋਹਣਾ ਪਿੱਠ ਪੋੜਾ ਹੈ ਤੇ ਹਵਾਨੇ ਦੀ ਕੁਆਲਿਟੀ ਬਹੁਤ ਸੋਹਣੀ ਦਿੱਤੀ ਹੈ ਮਾਲਕ ਨੇ। ਤੇ ਬਾਕੀ ਕਰਦੇ ਵੀਰ ਜੀ ਉਹਨਾਂ ਨਾਲ ਗੱਲ। ਥੱਲੇ ਮੈਨੂੰ ਇਹਦੇ ਲੱਗਦਾ ਕਟਾ, ਤੇ ਵੀਰ ਜੀ ਉਹਨਾਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਕਿੰਨਵੇਂ ਸੂਏ ਵੀਰ ਜੀ?
ਸਤਿ ਸ਼੍ਰੀ ਅਕਾਲ ਜੀ। ਸੂਏ ਬਾਈ ਜੀ ਤੀਜੇ ਹੈ ਜੀ।
ਤੀਜੇ ਸੂਏ ਜੀ।
ਹਾਂਜੀ,
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਬਾਈ ਸਤਾਈ ਤਰੀਕ ਦੀ ਸੂਈ ਹੈ।
ਸਤਾਈ ਤਰੀਕ ਦੀ।
ਹਾਂ, ਥੱਲੇ ਬਾਈ ਕੱਟਾ ਗਾ।
ਕੀ ਥੱਲੇ ਕਟਾ ਜੀ। ਤੇ ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਬਾਈ ਪੰਦਰਾਂ ਕਿਲੋ ਹੈ।
ਜਿਹੜਾ ਆਪਾਂ ਲੀਟਰ ਨਾਲ ਵੀਰ ਜੀ ਅਗਲੇ ਮਨਾ ਦੇਣਾ। ਅੱਛਾ ਜੀ, ਤੇ ਕੀ ਡਿਮਾਂਡ ਕਰਦੇ ਆ?
ਡਿਮਾਂਡ ਬਾਈ ਇੱਕ ਚਾਲੀ ਕਰ।
ਇੱਕ ਚਾਲੀ।
ਹਾਂਜੀ, ਮਾਨ ਤਾਨ ਕਰ ਦਾਂਗੇ।
ਤੇ ਮਾਨਦਾਨ ਮੌਕੇ ਤੇ ਜੀ। ਤੇ ਨੰਬਰ ਬੋਲ ਦਿਓ ਜੀ।
ਸਤਾਨਵੇਂ ਸੱਤ ਸੌ ਛਿਆਨਵੇਂ ਜੀ ਪੱਚੀ ਤਿੰਨ ਸੌ ਇਕਵੰਜਾ, ਸਤਾਨਵੇਂ ਸੱਤ ਸੌ ਛਿਆਨਵੇਂ ਪੱਚੀ ਤਿੰਨ ਸੌ ਇਕਵੰਜਾ।
ਹਾਂਜੀ, ਫੇਰ ਬੋਲ ਦਿਓ ਵੀਰ ਜੀ। ਠੀਕ ਹੈ ਦੋਸਤੋ, ਵੀ ਮੰਡੀ ਦੇ ਵਿੱਚ ਮੈਨੂੰ ਸਿਰਾ ਮੱਝ ਲੱਗੀ। ਹਵਾਨੇ ਦੀ ਕੁਆਲਿਟੀ ਵੇਖੋ ਤੇ ਥਣ ਦੀ ਕੁਆਲਿਟੀ ਵੇਖੋ। ਗਾਵਾਂ ਵਾਲਾ ਹਵਾਨਾ ਲੱਗਾ ਹੈ ਤੇ ਕੱਦ ਕਾਠ ਵੀ ਬਹੁਤ ਸੋਹਣਾ ਮਾਲਕ ਨੇ ਦਿੱਤਾ ਤੇ ਪਿੱਠ ਪੁੜਾ ਵੀ ਬਹੁਤ ਸੋਹਣਾ। ਲੈ ਆਓ ਜੀ, ਪਿੱਠ ਪੁੜਾ ਵੀ ਬਹੁਤ ਸੋਹਣਾ, ਤੇ ਤੁਸੀਂ ਆਪ ਹੀ ਦੇਖ ਸਕਦੇ ਹੋ ਹਵਾਨੇ ਦੀ ਕੁਆਲਿਟੀ। ਤੇ ਬਾਕੀ ਥਾਣਾ ਤੁਹਾਨੂੰ ਜਿਹੜੇ ਪੂਰੇ ਪ੍ਰੋਪਰ ਬਹਿਣੀ ਵਾਲੇ ਪਾਸਿਓਂ ਦਿਖਾਉਣੇ ਬੰਨ ਕੇ, ਤੇ ਬਾਕੀ ਵੀਰ ਜੀ ਉਹਨਾਂ ਨਾਲ ਕਰਾਂਗੇ ਗੱਲ। ਆਹ ਦੇਖੋ ਦੋਸਤੋ, ਥਣ ਬਹਿਣੀ ਵਾਲੇ ਪਾਸਿਓਂ ਬਹੁਤ ਸਾਫ ਸੁਥਰਾ ਥਾਣਾ। ਤੇ ਬਾਕੀ ਕਰਦੇ ਵੀਰ ਜੀ ਉਹਨਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ? ਤੇ ਕਿੰਨਵੇਂ ਸੂਏ ਵੀਰ ਜੀ? ਦੂਜੇ ਸੂਏ। ਕਿੰਨਾ ਚਿਰ ਹੋ ਗਿਆ ਸੂਈ ਨੂੰ? ਬਾਰਾਂ ਦਿਨ। ਕੀ ਥੱਲੇ ਕਟਾ ਜੀ। ਤੇ ਕਿੰਨਾ ਦੁੱਧ ਤਿਆਰ ਹੈ ਜੀ? ਜਿਹੜਾ ਮਿਨੀਮਮ ਆਪਾਂ ਲੀਟਰ ਨਾਲ ਅਗਲੇ ਭਾਵੇਂ ਦੋ ਟਾਈਮ ਚੋਲੇ ਮਾਰ ਕੇ ਵੇਖ ਲੇ। ਠੀਕ ਹੈ ਜੀ। ਕੀ ਡਿਮਾਂਡ ਆ ਜੀ? ਤੇ ਮਾਨਦਾਨ ਮੌਕੇ ਤੇ। ਨੰਬਰ ਬੋਲ ਦਿਓ ਜੀ।
ਅਠੱਤਰ ਇੱਕ ਸੰਤਾਲੀ, ਅਠੱਤਰ ਇੱਕ ਸੰਤਾਲੀ ਜ਼ੀਰੋ ਇਕੱਤੀ ਇਕਾਹਠ, ਅਠੱਤਰ ਇੱਕ ਸੰਤਾਲੀ ਜ਼ੀਰੋ ਇਕੱਤੀ ਇਕਾਹਠ।
ਹਾਂਜੀ ਹਾਂਜੀ, ਫੇਰ ਬੋਲ ਦਿਓ ਵੀਰੇ। ਹਾਂਜੀ, ਠੀਕ ਹੈ
ਟਾਈਮ ਤੇ ਸਾਈ ਕਰਨੀ।
ਦੋਸਤੋ, ਦੇਖੋ ਤੁਸੀਂ ਹਵਾਨੇ ਦੀ ਕੁਆਲਿਟੀ, ਬਹੁਤ ਸੋਹਣਾ ਹਵਾਨਾ ਤੇ ਥਣ ਦੀ ਕੁਆਲਿਟੀ ਵੀ ਦੇਖ ਲਓ ਆ ਬਹਿਣੀ ਵਾਲੇ ਪਾਸੇ। ਤੇ ਬਾਕੀ ਤੋੜ ਕੇ ਤੁਹਾਨੂੰ ਦਿਖਾਉਣੇ ਆ। ਚੰਗੀ ਕੱਦ ਕਾਠ, ਚੰਗਾ ਪਿੱਠ ਪੂੜਾ। ਲੈ ਵੀਰ ਜੀ, ਤੇ ਫੇਸ ਕੁਆਲਿਟੀ ਵੀ ਬਹੁਤ ਸੋਹਣੀ ਆ। ਤੇ ਆਹ ਤੁਹਾਨੂੰ ਬਹਿਣੀ ਵਾਲੇ ਪਾਸੋਂ ਥਣ ਦਿਖਾਉਣੇ, ਬਹੁਤ ਸੋਹਣਾ ਥਣ ਆ ਤੇ ਝੋਟੀ ਆ, ਚੰਗਾ ਵਜਨ ਵਟਾ ਠੀਕ ਆ, ਤੇ ਪਰ ਚੱਡੇ ਦੀ ਕੁਆਲਿਟੀ ਬਹੁਤ ਸੋਹਣੀ ਹੈ, ਟਾਈਟ ਆ। ਤੇ ਕਰਦੇ ਵੀਰ ਜੀ ਉਹਨਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ। ਤੇ ਕਿੰਨਵੇਂ ਸੂਏ ਵੀਰ ਜੀ?
ਦੂਜੇ ਜੀ।
ਦੂਜੇ ਸੂਏ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਹੋ ਗਿਆ ਵੀ ਮਹੀਨੇ ਵਾਂਗੂ ਹੋ ਗਿਆ।
ਮਹੀਨਾ ਹੋ ਗਿਆ। ਤੇ ਥੱਲੇ ਕੀ ਆ?
ਕੱਟੀ ਹੈ ਜੀ।
ਕੱਟੀ ਜੀ। ਕਿੰਨਾ ਦੁੱਧ ਤਿਆਰ ਹੈ ਜੀ?
ਹੁਣ ਜੀ ਬਾਰਾਂ ਕਿਲੋ ਦਾ ਤਿਆਰ ਹੈ।
ਜਿਹੜਾ ਆਪਾਂ ਲੀਟਰ ਵਾਲਾ ਮਿਨੀਮਮ ਚਲਾਉਣਾ।
ਲੀਟਰ ਵੀ ਲੀਟਰ ਮਾਰ ਕੇ ਜੀ।
ਠੀਕ ਹੈ ਜੀ। ਤੇ ਕੀ ਡਿਮਾਂਡ ਆ ਜੀ?
ਇੱਕ ਦਸ ਮੰਗਦੇ ਜੀ।
ਇੱਕ ਦਾ। ਤੇ ਮਾਨਤਾਨ
ਪੂਰੇ ਲੱਖ ਦੀ ਦੇ ਦਾਂਗੇ।
ਲੱਖ ਦੀ। ਤੇ ਨੰਬਰ ਬੋਲਿਓ ਜੀ।
ਅਠਾਨਵੇਂ ਸੱਤ ਸੌ ਉਨੱਤੀ ਇਕਵੰਜਾ ਛੇ ਸੌ ਦਸ।
ਹਾਂਜੀ, ਠੀਕ ਹੈ, ਫਿਰ ਬੋਲੋ ਵੀਰ ਜੀ।
ਅਠਾਨਵੇਂ ਸੱਤ ਸੌ ਉਨੱਤੀ ਇਕਵੰਜਾ ਛੇ ਸੌ ਦਸ।
ਹਾਂਜੀ, ਠੀਕ ਹੈ, ਮਿਹਰਬਾਨੀ ਵੀਰ ਜੀ।
ਦੋਸਤੋ ਵੇਖ ਸਕਦੇ ਹੋ ਹਵਾਨੇ ਦੀ ਕੁਆਲਿਟੀ, ਬਹੁਤ ਸੋਹਣਾ ਹਵਾਨਾ ਲੱਗਾ ਤੇ ਚੰਗੇ ਕੱਦ ਕਾਠ ਦੀ ਮਾਲਕ ਆ ਤੇ ਸੋਹਣੀ ਮੱਝ। ਤੇ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ, ਲੈ ਆਓ ਜੀ। ਤੇ ਬਹੁਤ ਸੋਹਣੀ ਮੱਝ ਆ। ਤੇ ਬਾਕੀ ਵੀਰ ਜੀ ਉਹਨਾਂ ਨਾਲ ਕਰਦੇ ਗੱਲ ਤੇ ਥਣ ਤੁਹਾਨੂੰ ਵਿਖਾਉਣੇ ਆ ਬੰਨ ਕੇ। ਤੇ ਆਹ ਉਲਟ ਪਾਸੇ ਥਣ ਦੇਖ ਸਕਦੇ ਹੋ ਤੁਸੀਂ ਹੁਣ, ਕਾਫੀ ਸੋਹਣਾ ਥਣ ਹੈ। ਲੈ ਜਾਓ ਜੀ। ਤੇ ਵੀਰ ਜੀ ਉਹਨਾਂ ਕਰਕੇ ਗੱਲ ਤੁਹਾਨੂੰ ਸਾਰੀ ਡਿਟੇਲ ਦੇਣੀ। ਆਹ ਥਣ ਵੇਖ ਸਕਦੇ ਬਹਿਣੀ ਵਾਲੇ ਪਾਸਿਓਂ, ਕਾਫੀ ਸੋਹਣੇ ਥਣ ਹੈ ਤੇ ਹਵਾਨੇ ਦੀ ਕੁਆਲਿਟੀ ਬਹੁਤ ਸੋਹਣੀ। ਤੇ ਬਾਕੀ ਵੀਰ ਜੀ ਨਾਲ ਕਰਦੇ ਹਾਂ ਗੱਲ। ਆਇਓ ਵੀਰ ਜੀ ਨੂੰ। ਅੱਛਾ ਵੀਰ ਜੀ, ਕਿੰਨਵੇਂ ਸੂਏ ਜੀ?
ਇਹ ਚੌਥਾ ਸੂਆ ਜੀ।
ਚੌਥਾ ਸੂਆ ਜੀ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਪੂਰਾ ਮਹੀਨਾ ਹੋ ਗਿਆ।
ਮਹੀਨਾ ਹੋ ਗਿਆ। ਤੇ ਫਲ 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 ਬੱਚਾ ਮਰਿਆ?
ਹੈ ਬੱਚਾ ਮਰਿਆ ਹੋਇਆ।
ਠੀਕ ਹੈ। ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਇਹਦਾ ਸਾਢੇ ਤੇਰਾਂ ਕਿਲੋ ਮਿਣ ਮੰਗ।
ਤੇ ਮਿਣਵਾ ਜੀ। ਠੀਕ ਹੈ। ਤੇ ਕੀ ਡਿਮਾਂਡ ਹੈ ਜੀ?
ਇਹ ਵੀ ਪਚਾਸੀ ਦੇ ਦੇ।
ਪਚਾਸੀ ਦੀ। ਮਾਨਤਾਨ ਹੋ ਜੂ ਮੌਕੇ ਤੇ?
ਮਾੜਾ ਮੋਟਾ ਹੋ ਜੂ।
ਤੇ ਮਾੜਾ ਮੋਟਾ। ਚਲੋ ਨੰਬਰ ਬੋਲੋ ਜੀ।
ਛਿਆਨਵੇਂ ਚਾਰ ਸੌ ਬਾਹਠ ਤਿਰਾਸੀ ਪੰਜ ਨੜਿਨਵੇਂ।
ਹਾਂਜੀ, ਠੀਕ। ਤੇ ਵੀਰ ਜੀ ਮੰਨ ਲਓ ਪੰਜਾਬ ਦੇ ਵਿੱਚ ਕਿਤੇ ਵੀ ਅਗਲੇ ਨੇ ਜੇ ਆਨਲਾਈਨ ਤੁਹਾਡੇ ਤੋਂ ਮੰਗਾਈ ਪੇਮੈਂਟ ਪਾ ਕੇ ਤੇ ਹੋ ਜੂਗੀ?
ਹਾਂਜੀ ਹਾਂਜੀ ਬਾਈ।
ਠੀਕ ਹੈ, ਠੀਕ। ਦੋਸਤੋ ਹਵਾਨੇ ਦੀ ਕੁਆਲਿਟੀ ਵੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਹਵਾਨਾ ਤੇ ਥਣ ਵੀ ਮੁੱਠੀ ਵਾਲਾ ਬਹੁਤ ਸੋਹਣਾ ਲੱਗਾ ਤੇ ਵਿਰਲ ਵੀ ਬਹੁਤ ਸੋਹਣਾ। ਖੋਲੋ ਵੀਰ ਜੀ ਮਾੜੀ। ਤੇ ਪਿੱਠ ਪੂੜੇ ਦੀ ਵੀ ਚੰਗੀ ਮਾਲਕ ਆ ਤੇ ਕੱਦ ਕਾਠ ਵੀ ਚੰਗਾ। ਤੇ ਬਾਕੀ ਤੁਹਾਨੂੰ ਤੋਰ ਕੇ ਵਿਖਾਉਣੇ ਆ। ਤੇ ਫੇਸ ਕੁਆਲਿਟੀ ਬਹੁਤ ਸੋਹਣੀ ਝੋਟੀ ਦੀ। ਤੇ ਆਹ ਦੇਖੋ ਦੋਸਤੋ, ਟਾਈਟ ਆਰਡਰ ਆ। ਲੈ ਆਓ ਜੀ। ਤੇ ਬਹੁਤ ਸੋਹਣਾ ਹਵਾਨਾ, ਲੈ ਆਓ ਜੀ। ਤੇ ਬਾਕੀ ਕਰਦੇ ਆ ਵੀਰ ਜੀ ਉਹਨਾਂ ਨਾਲ ਗੱਲ ਵੀ ਕੀ ਡਿਮਾਂਡ ਆ, ਕਿੰਨਾ ਦੁੱਧ ਆ, ਕਿੰਨਵੇਂ ਸੂਏ ਆ। ਉਹ ਬਹਿਣੀ ਵਾਲੇ ਪਾਸੋਂ ਤੁਹਾਨੂੰ ਤੁਹਾਨੂੰ ਵਿਖਾਉਣਾ, ਜੇ ਮੱਝ ਡਰੇ ਨਾ ਤੇ ਦੇਖਿਓ।
ਡਰਦੀ ਨਹੀਂ ਵੀਰੇ।
ਅੱਛਾ, ਬਹੁਤ ਸੀਲ ਆ ਗਏ, ਕਈ ਬਹੁਤ ਡੰਗਰ ਡਰਦੇ। ਤੇ ਵੀਰ ਜੀ ਕਿੰਨਵੇਂ ਸੂਏ ਆ? ਦੂਜੇ ਸੂਏ। ਕੀ ਥੱਲੇ ਕਟਾ ਜੀ।
ਥੱਲੇ ਕੱਟਾ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਪਰਸੋਂ ਸੂਈ ਆ।
ਪਰਸੋਂ ਦੀ। ਕਿੰਨਾ ਬੋਲਾ ਜੀ ਯਾਰ?
ਹਾਂਜੀ, ਬੋਲਾ ਜੀ, ਦਸ ਕਿਲੋ ਬੋਲਾ।
ਕਿੰਨਾ ਬੋਲਾ ਜੀ? ਅੱਛਾ, ਦਸ ਲੀਟਰ ਬੋਲਾ ਤਿਆਰ ਆ, ਯਾਨੀ ਕਿ ਬਾਰਾਂ ਤੇਰਾਂ ਲੀਟਰ ਤੇ ਜਾਊਗੀ ਖੁੱਲਾ।
ਖੁੱਲਾ।
ਠੀਕ। ਤੇ ਕੀ ਡਿਮਾਂਡ ਕਰਦੇ ਵੀਰ ਜੀ?
ਡਿਮਾਂਡ ਇੱਕ ਵੀਹ ਮੰਗਦੇ ਜੀ।
ਇੱਕ ਵੀ।
ਹਾਂਜੀ।
ਤੇ ਦੇਣ ਲੈਣ ਕਿੱਥੇ ਹੋਊਗਾ?
ਦੇਣ ਲੈਣ ਦੀ ਇੱਕ ਦਸ ਤੇ।
ਇੱਕ ਦਸ ਤੇ। ਚਲੋ ਨੰਬਰ ਬੋਲਿਓ ਜੀ।
ਹਾਂਜੀ, ਅਠਾਨਵੇਂ ਇੱਕ ਸੌ ਉਨਤਾਲੀ ਦਸ ਪੰਜ ਸੌ ਪੰਦਰਾਂ।
ਨੰਬਰ। ਹਾਂਜੀ, ਫੇਰ ਬੋਲ ਦਿਓ ਜੀ।
ਅਠਾਨਵੇਂ ਇੱਕ ਸੌ ਉਨਤਾਲੀ ਦਸ ਪੰਜ ਸੌ ਪੰਦਰਾਂ।
ਠੀਕ ਹੈ ਜੀ।
ਦੋਸਤੋ, ਹਵਾਨੇ ਦੀ ਕੁਆਲਿਟੀ ਵੇਖੋ, ਜਿਵੇਂ ਗਾਂ ਦਾ ਹਵਾਨਾ ਹੁੰਦਾ ਇਸ ਤਰ੍ਹਾਂ ਮੱਝ ਦਾ ਹਵਾਨਾ, ਤੇ ਚੰਗਾ ਪਿੱਠ ਪੂੜਾ ਤੇ ਚੰਗੇ ਕੱਦ ਕਾਠ ਦੀ ਮਾਲਕ ਆ। ਦੇਖੋ ਗਾਂ ਵਾਂਗੂ ਹਵਾਨਾ। ਲੈ ਆਓ ਜੀ। ਤੇ ਫੇਸ ਕੁਆਲਿਟੀ ਵੀ ਤੁਹਾਨੂੰ ਵਿਖਾ ਦੇਣੇ। ਫੇਸ ਕੁਆਲਿਟੀ ਦੇਖੋ, ਕਾਫੀ ਸੋਹਣੀ ਆ ਤੇ ਮੋਹਰਾ ਨਸਲ ਦੇ ਵਿੱਚ ਮੱਝ ਆਉਂਦੀ ਆ। ਤੇ ਥਣ ਤੁਹਾਨੂੰ ਬਹਿਣੀ ਵਾਲੇ ਪਾਸੋਂ ਵਿਖਾ ਦਿੰਨੇ। ਥਣ ਵੇਖਿਓ ਦੋਸਤੋ, ਬਹੁਤ ਸੋਹਣਾ ਥਣ ਲੱਗਾ ਤੇ ਚੰਗੀ ਮੱਝ ਆ। ਤੇ ਬਾਕੀ ਵੀਰ ਜੀ ਹੁਣਾਂ ਕਰਦੇ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਸੂਈ ਆ ਵੀਰ ਜੀ?
ਹਾਂਜੀ ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਪਰਲਾ ਬੱਚਾ ਜੀ। ਇਹਨੂੰ ਹੋ ਗਏ ਜੀ ਦੋ ਮਹੀਨੇ।
ਦੋ ਮਹੀਨੇ। ਕੱਟੀ ਕੇ ਕੱਟਾ?
ਕੱਟਾ ਜੀ।
ਕੱਟਾ ਜੀ। ਤੇ ਕਿੰਨਾ ਦੁੱਧ ਹੈ ਜੀ ਇਹ ਟਾਈਮ?
ਇਹਦੇ ਥੱਲੇ ਹੁਣ ਹੈਗਾ ਜੀ ਬਾਰਾਂ।
ਬਾਰਾਂ ਕਿਲੋ ਮਿਨੀਮਮ। ਤੇ ਪੀਕ ਤੇ ਕਿੰਨਾ ਕੱਢਿਆ ਪਹਿਲੋਂ ਇਹਨੇ?
ਪੀਕ ਚ ਬਾਰਾਂ, ਗਿਆਰਾਂ, ਬਾਰਾਂ।
ਗਿਆਰਾਂ ਬਾਰਾਂ ਤੇ ਰਹੀ ਹੈ। ਠੀਕ ਠੀਕ ਹੈ ਜੀ।
ਹਾਂ, ਹੁਣ ਪੀਕ ਤੀ ਹੈ ਮਤਲਬ।
ਤੇ ਕੀ ਡਿਮਾਂਡ ਕਰਦੇ ਵੀਰ ਜੀ?
ਡਿਮਾਂਡ ਪਚਾਨਵੇਂ ਹਜ਼ਾਰ ਹੈ, ਪਚਾਸੀ ਦੇ ਦਿਓ।
ਪਚਾਸੀ ਦੇ ਦਿਓ। ਨੰਬਰ ਬੋਲ ਦਿਓ ਜੀ।
ਛਿਆਨਵੇਂ ਚਾਰ ਸੌ ਇਕਾਹਠ ਤਿਰਾਸੀ ਪੰਜ ਨੜਿਨਵੇਂ।
ਫੇਰ ਬੋਲੋ ਜੀ।
ਛਿਆਨਵੇਂ ਚਾਰ ਸੌ ਇਕਾਹਠ ਤਿਰਾਸੀ ਪੰਜ ਨੜਿਨਵੇਂ।
ਹਾਂਜੀ, ਠੀਕ। ਦੋਸਤੋ ਵੇਖੋ, ਇਹ ਲੋਹੇ ਦੇ ਵਿੱਚ, ਲੋਹੇ ਆਪਾਂ ਜਿਹਨੂੰ ਆਖ ਦਿੰਦੇ ਨਾ, ਉਹਦੇ ਵਿੱਚ ਆਉਂਦੀ ਮੱਝ ਤੇ ਬੁਰੀ ਭਾ ਮਾਰਦੀ ਤੁਹਾਡੀ। ਤੇ ਪਿੱਠ ਪੁੜਾ ਬਹੁਤ ਸ਼ਾਨਦਾਰ ਆ ਤੇ ਚੰਗਾ ਕੱਦ ਕਾਠ ਆ ਤੇ ਹਵਾਨਾ ਦੇਖ ਸਕਦੇ ਬਹੁਤ ਸੋਹਣਾ। ਲੈ ਆਓ ਜੀ। ਤੇ ਫੇਸ ਕੁਆਲਿਟੀ ਵੇਖੋ, ਬਹੁਤ ਸੋਹਣੀ ਆ। ਤੇ ਬਾਕੀ ਥਣ ਵੀ ਤੁਹਾਨੂੰ ਵਿਖਾ ਦਿੰਦੇ ਬੰਨ ਕੇ। ਥੋੜਾ ਨਾ ਆਣ ਕੇ ਮੰਡੀ ਡੰਗਰ ਥੋੜਾ ਜਿਹਾ ਡਰਦਾ। ਤੇ ਹਵਾਨੇ ਦੀ ਕੁਆਲਿਟੀ ਬਹੁਤ ਸੋਹਣੀ ਆ ਤੇ ਥਣ ਵੇਖ ਸਕਦੇ ਤੁਸੀਂ, ਬਹੁਤ ਸੋਹਣਾ ਥਣ ਹੈ। ਤੇ ਬਾਕੀ ਵੀਰ ਜੀ ਹੁਣਾਂ ਕਰਦੇ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ। ਕਿੰਨੇ ਦਿਨ ਹੋ ਗਏ ਵੀਰ ਜੀ ਸੂਈ ਨੂੰ?
ਅੱਠ ਦਿਨ ਹੋ ਗਏ।
ਅੱਠ ਦਿਨ ਹੋ ਗਏ। ਕੀ ਥੱਲੇ ਜੀ?
ਢਾਈ।
ਕਟਾ ਜੀ। ਤੇ ਕਿੰਨਾ ਦੁੱਧ ਤਿਆਰ ਹੈ ਜੀ?
ਦੋ ਤੇਰਾਂ ਲੀਟਰ।
ਜਿਹੜਾ ਮਿਨੀਮਮ ਆਪਾਂ ਲੀਟਰ ਮਾਰ ਕੇ ਦੇਣਾ ਜੀ, ਕਿਉਂ ਅਗਲਾ ਕੋਈ ਦੂਰੋਂ ਆਉਂਦਾ, ਲਾਗਿਓਂ ਆਉਂਦਾ, ਫਿਰ ਅਗਲੇ ਨੂੰ ਦੱਸਿਆ ਹੋਣਾ, ਮੰਨ ਲਾ ਹੁਣ ਪਾਈਆ ਘੱਟ ਦੱਸੋ ਜਾਂ ਆਪਾਂ ਨੂੰ ਕੋਈ ਨਹੀਂ ਗਾ।
ਤੇਰਾਂ ਤੇਰਾਂ ਲੀਟਰ।
ਅੱਛਾ, ਤੇਰਾਂ ਲੀਟਰ ਆਪਾਂ ਮਿਨੀਮਮ ਦੇਣਾ ਜੀ। ਤੇ ਕੀ ਡਿਮਾਂਡ ਆ ਜੀ?
ਇੱਕ ਦਸ ਜੀ।
ਇੱਕ ਦਾ। ਤੇ ਮਾਨਤਾਨ
ਲੱਖ ਦੀ ਛੱਡ ਦੇ।
ਲੱਖ ਦੀ। ਚਲੋ, ਤੇ ਕਿੰਨਵੇਂ ਸੂਏ ਸੀ?
ਇਹ ਤੀਜੇ ਸੂਏ।
ਤੀਜੇ ਸੂਏ, ਠੀਕ ਹੈ। ਤੇ ਨੰਬਰ ਬੋਲੋ ਜੀ।
ਛਿਆਨਵੇਂ ਚਾਰ ਇਕਾਹਠ ਜੀ, ਸੱਠ ਛੇ ਸੌ ਛਿਆਨਵੇਂ ਚਾਰ ਸੌ ਇਕਾਹਠ ਜੀ, ਸੱਠ ਛੇ ਸੌ ਦਸ।
ਹਾਂਜੀ, ਫੇਰ ਬੋਲੋ, ਥੋੜਾ ਉੱਚੀ ਬੋਲ ਦਿਓ। ਹਾਂਜੀ, ਠੀਕ ਹੈ ਜੀ। ਆ ਦੋਸਤੋ ਵੇਖ ਸਕਦੇ ਤੁਸੀਂ ਮੱਝ ਬਹੁਤ ਸੋਹਣੀ ਤੇ ਤੋਰ ਕੇ ਤੁਹਾਨੂੰ ਵਿਖਾਉਣੇ ਆ। ਕੱਦ ਕਾਠ, ਪਿੱਠ ਪੂੜਾ ਬਹੁਤ ਚੌੜਾ ਤੇ ਥਣ ਹਵਾਨੇ ਦੀ ਕੁਆਲਿਟੀ। ਲੈ ਆਓ ਜੀ, ਕੁਆਲਿਟੀ ਵੇਖੋ ਤੇ ਫੇਸ ਕੁਆਲਿਟੀ ਵੀ ਬਹੁਤ ਸੋਹਣੀ ਆ ਮੱਝ ਦੀ।
ਤੇ ਥਣ ਵੇਖ ਸਕਦੇ ਤੁਸੀਂ ਬਹਿਣੀ ਵਾਲੇ ਪਾਸੇ ਬਹੁਤ ਸਾਫ ਸੁਥਰਾ ਥਣ ਆ। ਤੇ ਬਾਕੀ ਵੀਰ ਜੀ ਉਹਨਾਂ ਨਾਲ ਕਰਦੇ ਆ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਵੀਰ ਜੀ? ਤੇ ਕਿੰਨਵੇਂ ਸੂਏ ਵੀਰ ਜੀ?
ਹਾਂ ਜੀ, ਦੂਜੇ ਤੀਜੇ ਹੈ ਜੀ, ਤੀਜੇ ਤੀਜੇ ਇਹਨੂੰ ਹੋ ਗਿਆ ਹਫਤਾ ਜੀ।
ਦੋ ਤੀਜੇ? ਠੀਕ। ਕਿੰਨੇ ਦਿਨ ਹੋ ਗਏ ਸੂਈ ਨੂੰ? ਹਫਤਾ। ਠੀਕ ਹੈ। ਕਿੰਨਾ ਦੁੱਧ ਤਿਆਰ ਆ ਜੀ
ਇਹ ਅੱਜ ਤੇਰਾਂ ਕਿਲੋ ਦੁੱਧ ਤਿਆਰ ਹੈ ਜੀ।
ਜਿਹੜਾ ਮਿਨੀਮਮ ਲੀਟਰ ਮਾਰਨਵਾ ਦੇਣਾ ਜੀ?
ਮੈਂ ਕਿਹਾ ਜਾਵਾਂ ਜੀ, ਤੇਰਾਂ ਤੋਂ ਵੱਧ ਹੀ ਹੋ ਸਕਦਾ ਬਈ, ਘੱਟ ਨਹੀਂ।
ਠੀਕ ਹੈ ਜੀ। ਤੇ ਕੀ ਜੇ ਆਪਾਂ ਤੇਰਾਂ ਮੰਨ ਕੇ ਚੱਲੀਏ, ਅਗਲੇ ਲੀਟਰ ਮਾਰ ਕੇ ਦੇਣਾ ਜਿਹੜਾ।
ਉਹ ਟੈ- ਟਾਇਰ ਚੱਡੇ ਦੀ ਜ਼ਰੂਰ ਹੈ।
ਹਾਂਜੀ,
ਤੇਰਾਂ ਲੀਟਰ ਦੁੱਧ ਹੁਣ ਲੀਟਰ ਮਾਰ ਲੈ ਜਾ।
ਠੀਕ ਹੈ ਜੀ। ਤੇ ਥੱਲੇ ਕੀ ਹੈ ਜੀ?
ਕੱਟਾ ਜੀ।
ਕੱਟਾ ਜੀ। ਤੇ ਕੀ ਡਿਮਾਂਡ ਰੱਖੀ ਵੀਰ ਜੀ?
ਮੁੱਲ ਤਾਂ ਜੀ ਇੱਕ ਵੀਹ ਕਰਦੇ ਆ,
ਇੱਕ ਵੀ ਤੇ ਛੋਟ ਛੱਪਾ
ਜਦੋਂ ਆਏਗਾ ਟਾਈਮ ਤੇ ਦੇਖੀ ਜਾ ਕਰ ਲਾਂਗੇ।
ਮੌਕੇ ਤੇ। ਮੋਬਾਈਲ ਨੰਬਰ ਦੱਸਿਓ।
ਅਠਾਨਵੇਂ ਸੱਤ ਸੌ ਬਾਹਠ ਪੈਂਤੀ ਨੌ ਸੌ ਸੱਠ,
ਹਾਂਜੀ, ਫੇਰ ਦੱਸ ਦਿਓ ਵੀਰ ਜੀ।
ਅਠਾਨਵੇਂ ਸੱਤ ਸੌ ਬਾਹਠ ਪੈਂਤੀ ਨੌ ਸੌ ਸੱਠ।
ਹਾਂਜੀ, ਠੀਕ ਹੈ ਜੀ, ਮਿਹਰਬਾਨੀ ਵੀਰ ਜੀ। ਦੋਸਤੋ ਦੇ ਸਕਦੇ ਹੋ ਬੂਰੀ ਮੱਝ, ਕਈ ਦੋਸਤ ਬੂਰੀ ਮੱਝ ਦੇ ਬਹੁਤ ਸ਼ੌਕੀਨ ਹੁੰਦੇ ਆ।
ਮੈਂ ਉਰੀ ਆ ਜੂ ਫਿਰ, ਮੈਨੂੰ ਫੋਨ ਕਰ ਲਿਓ।
ਤੇ ਹਵਾਨੇ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਲਾਇਓ। ਤੇ ਕੱਦ ਕਾਠ ਵੀ ਬਹੁਤ ਸੋਹਣਾ ਤੇ ਥਣ ਵੀ ਬਹੁਤ ਸੋਹਣਾ ਲੱਗਾ ਤੇ ਪਿੱਠ ਪੁੜਾ ਵੀ ਬਹੁਤ ਵਧੀਆ ਮੱਝ ਦਾ। ਤੇ ਬਾਕੀ ਕਰਦੇ ਆ ਵੀਰ ਉਹਨਾਂ ਨਾਲ ਗੱਲ।
ਠੀਕ ਆ, ਗੱਡੀ
ਇਹ ਕੀ ਹੈ, ਇੱਕ ਥੋੜੇ ਜਿਹੇ ਡੰਗਰ ਨਾ ਡਰਦੇ ਆ ਇੱਥੇ ਮੇਲੇ ਜਾਣ ਕੇ ਮੰਡੀ 'ਚ, ਤੇ ਤਾਂ ਕਰਕੇ ਬਹੁਤ ਸਾਫ ਸੁਥਰੀ ਮੱਝ ਉਤਰਾ।
ਬਾਈ ਭਰਾ ਜੀ, ਮੈਂ ਗੇੜਾ ਲਾ ਕੇ ਉਰੀ ਆ ਜੂ। ਹੈਂ,
ਕੋਈ ਨਹੀਂ, ਕੋਈ ਨਹੀਂ, ਕੋਈ ਚੱਕਰ ਨਹੀਂ, ਕੋਈ ਨਹੀਂ, ਉਧਰ ਬੰਦ।
ਤੇ
ਜੇ ਵਿਕੀ ਤਾਂ ਮੈਨੂੰ ਫੋਨ ਕਰ ਦੀ, ਠੀਕ ਆ?
ਬਾਕੀ ਵੀਰ ਉਹਨਾਂ ਨਾਲ ਕਰਦੇ ਆ ਗੱਲ ਕੀ ਰੇਟ ਆ, ਕੀ ਡਿਮਾਂਡ ਆ।
ਤੇ ਨਹੀਂ ਮੈਂ ਉਰੀ ਆ ਜੂੰਗਾ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਵੀਰ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਵਧੀਆ ਜੀ, ਵਧੀਆ।
ਤੇ ਕਿੰਨਵੇਂ ਸੂਏ ਵੀਰ ਜੀ?
ਚੌਥੇ ਸੂਏ ਆ ਬਾਈ।
ਚੌਥੇ ਸੂਏ। ਕੀ ਥੱਲੇ ਕੀ ਇਹਦੇ?
ਕੱਟਾ ਜੀ।
ਕੱਟਾ ਜੀ। ਕਿੰਨਾ ਚਿਰ ਹੋ ਗਿਆ ਸੂਈ ਨੂੰ ਜੀ?
ਤਿੰਨ ਮਹੀਨੇ ਹੋ ਗਏ ਜੀ।
ਤਿੰਨ ਮਹੀਨੇ। ਤੇ ਕਿੰਨਾ ਦੁੱਧ ਤਿਆਰ ਹੈ ਜੀ ਮਿਣਵਾ?
ਗਿਆਰਾਂ ਕਿਲੋ ਹੈ
ਤੇ ਬਣੀ ਬੁਣੀ ਕਿ ਨਹੀਂ ਹੈ ਜੀ?
ਬਣੀ ਨੂੰ ਦਸ ਕੁ ਦਿਨ ਹੋ ਗਏ ਜੀ।
ਬਣੀ ਨੂੰ ਦਸ ਦਿਨ ਹੋ ਗਏ। ਠੀਕ ਹੈ। ਮਿਣਵਾ ਤਿਆਰ ਜਿਹੜਾ ਇੱਕ ਇੱਕ ਮੰਨ ਲਾ ਹੁੰਦਾ, ਆਪਾਂ ਆਖ ਦਿੰਦੇ ਹਾਂ ਗਿਆਰਾਂ ਬਾਰਾਂ ਲੀਟਰ, ਜਿਹੜਾ ਆਪਾਂ ਡੱਬਾ ਮਾਰ ਕੇ ਦੇਣਾ ਗਿਆਰਾਂ ਲੀਟਰ।
ਡੱਬੇ ਮਾਰ ਕੇ ਦੇਵਾਂਗੇ ਜੀ।
ਤੇ ਕੀ ਡਿਮਾਂਡ ਆ ਜੀ?
ਅੱਸੀ ਮੰਗਦੇ ਆ ਬਾਈ, ਸੱਤਰ ਦੀ ਦੇ ਦਾਂਗੇ ਮੱਝ।
ਤੇ ਛੋਟ ਛੱਪਾ ਸੱਤਰ ਛੱਡ ਦੋਗੇ? ਤੇ ਨੰਬਰ ਬੋਲਿਓ ਜੀ।
ਛਿਹੱਤਰ ਪੰਜ ਸੌ ਅੱਸੀ ਅਠਾਨਵੇਂ ਸੱਤ ਸੌ ਤਰਤਾਲੀ, ਛਿਹੱਤਰ ਪੰਜ ਸੌ ਅੱਸੀ ਅਠਾਨਵੇਂ ਸੱਤ ਸੌ ਤਰਤਾਲੀ,
ਹਾਂਜੀ, ਫੇਰ ਬੋਲਿਓ ਜੀ। ਠੀਕ ਹੈ ਵੀਰ ਜੀ। ਤੇ ਜ਼ਿਲ੍ਹਾ ਵੀਰ ਜੀ?
ਜ਼ਿਲ੍ਹਾ ਮਾਨਸਾ,
ਮਾਨਸਾ ਜੀ। ਠੀਕ ਹੈ, ਮਿਹਰਬਾਨੀ ਵੀਰ ਜੀ।
ਪਿੰਡ ਘਰਾਂਗਲਾ।
ਠੀਕ, ਖੋਲ ਲਿਓ, ਲੰਮੀ ਤੋਰ ਲਿਓ। ਦੋਸਤੋ ਵੇਖ ਸਕਦੇ, ਲੈ ਆਓ ਲੈ ਆਓ, ਮੋੜ ਲਿਓ।
ਦੋਸਤੋ ਵੇਖ ਸਕਦੇ ਹੋ, ਬਹੁਤ ਸੋਹਣੀ ਮੱਝ ਆ ਤੇ ਹਵਾਨੇ ਦੀ ਕੁਆਲਿਟੀ ਵੇਖੋ ਤੇ ਥਣ ਦੀ ਕੁਆਲਿਟੀ ਆ ਬਹੁਤ ਸਾਫ ਸੁਥਰੀ। ਲੈ ਆਓ ਮੋੜ ਕੇ ਜੀ। ਤੇ ਬਹੁਤ ਵਧੀਆ ਫੇਸ ਦੀ ਕੁਆਲਿਟੀ ਵੀ ਬਹੁਤ ਸੋਹਣੀ ਆ ਤੇ ਕੱਦ ਕਾਠ ਵੱਲੋਂ ਵੀ ਬਹੁਤ ਸੋਹਣੀ ਝੋਟੀ ਹੈ ਤੇ ਥਣ ਬਹੁਤ ਸੋਹਣਾ, ਵਿਰਲ ਵੀ ਬਹੁਤ ਸੋਹਣਾ ਹੈ ਤੇ ਹਵਾਨੇ ਦੀ ਕੁਆਲਿਟੀ ਵੇਖ ਸਕਦੇ ਹੋ ਦੋਸਤੋ। ਤੇ ਬਾਕੀ ਵੀਰ ਜੀ ਹੁਣਾਂ ਕਰਦੇ ਗਾ। ਸਤਿ ਸ਼੍ਰੀ ਅਕਾਲ ਵੀਰ ਜੀ, ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਠੀਕ ਹੈ ਜੀ। ਇਹਨੂੰ ਹੋ ਗਏ ਵੀਹ ਕੁ ਦਿਨ।
ਵੀਹ ਦਿਨ ਜੀ।
ਹਾਂਜੀ।
ਤੇ ਕੀ ਮਗਰ
ਮਗਰ ਕੱਟਾ ਜੀ।
ਕੱਟਾ। ਤੇ ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਚੌਦਾਂ ਕਿਲੋ ਜੀ।
ਮਿਣਵਾ ਲੀਟਰ ਵਾਲਾ, ਇੱਕ ਤਾਂ ਦੱਸਣਾ ਹੁੰਦਾ ਨਾ।
ਹਾਂ, ਮਿਲ ਮਾਰ। ਨਹੀਂ ਨਹੀਂ, ਚੌਦਾਂ ਲੀਟਰ।
ਠੀਕ ਹੈ ਜੀ। ਤੇ ਕਿੰਨਵੇਂ ਸੂਏ ਹੈ ਜੀ?
ਸੂਆ ਹੋ ਤੀਜਾ ਜੀ।
ਤੀਜੇ ਸੂਏ। ਠੀਕ। ਤੇ ਕੀ ਡਿਮਾਂਡ ਵੀਰ ਜੀ?
ਇੱਕ ਦਸ ਜੀ।
ਇੱਕ ਦਾ ਇੱਕ ਦਾ ਮੰਗਦੇ ਆ ਕਿ ਜਾਂ ਛੱਡਣੀ ਇੱਕ ਦਸ ਦੀ?
ਕੋਈ ਨਹੀਂ, ਕਰ ਦਾਂਗੇ ਜੀ।
ਹੋ ਜੂ ਮਾਨਦਾਨ।
ਹਾਂ ਹਾਂ, ਪੂਰੀ।
ਤੇ ਦੱਸਿਓ ਨੰਬਰ।
ਬਿਆਸੀ ਛੇ ਸੌ ਬਿਆਲੀ
ਹਾਂਜੀ,
ਪਝੱਤਰ ਛੇ ਸੌ ਨੌ।
ਫੇਰ ਦੱਸ ਦਿਓ।
ਬਿਆਸੀ ਛੇ ਸੌ ਬਿਆਲੀ ਪਝੱਤਰ ਛੇ ਸੌ ਨੌ।
ਹਾਂਜੀ, ਠੀਕ ਹੈ ਜੀ। ਦੋਸਤੋ ਨੀਲੀ ਰਾਵੀ ਦੀ ਮੱਝ ਆ ਤੇ ਬਹੁਤ ਸੋਹਣੀ ਝੋਟੀ ਤੇ ਚੰਗਾ ਪਿੱਠ ਪੂੜਾ ਤੇ ਤਿੰਨ ਮਹੀਨੇ ਵੀਰਾਂ ਦਾ ਸੂਈ ਨੂੰ ਹੋ ਗਏ ਆ। ਤੇ ਥਣ ਦੀ ਕੁਆਲਿਟੀ ਵੇਖ ਲਓ ਤੇ ਹਵਾਨੇ ਦੀ ਕੁਆਲਿਟੀ ਵੇਖ ਲਓ, ਕਾਫੀ ਖੂਬਸੂਰਤ। ਲੈ ਆਓ ਜੀ। ਕਿੰਨਵਾਂ ਸੂਆ ਸੂਈ ਵੀਰ ਜੀ?
ਤੀਜਾ ਹੋ ਗਈ ਬਾਈ।
ਤੀਜਾ। ਤੇ ਬਹੁਤ ਸੋਹਣੀ ਪਿੱਠ ਪੂੜਾ, ਚੰਗਾ ਬਹੁਤ ਸੋਹਣਾ। ਤੇ ਆ ਮਗਰ ਕੱਟੀ ਆ।
ਇਹਦਾ ਮਹੀਨਾ ਤਿੰਨ ਮਹੀਨੇ ਹੋ ਗਏ ਬਾਈ।
ਤਿੰਨਾਂ ਮਹੀਨਿਆਂ ਦੀ ਜੀ, ਤਿੰਨ ਮਹੀਨੇ ਹੋ ਗਏ ਤੇ ਆ ਕੱਟੀ ਮਗਰ। ਤੇ ਨਵੀਂ ਹੋਈ ਆ ਡੂਢ ਮਹੀਨਾ ਜੀ।
ਕਰ ਲਈ ਗੱਲ ਤਾਂ ਨਵੀਂ ਡੂਢ ਮਹੀਨਾ ਹੋ ਗਿਆ ਬਾਈ।
ਤੇ ਕਿੰਨਾ ਦੁੱਧ ਵੀਰ ਜੀ?
ਤਾਂ ਬਾਈ ਇਹਨੇ ਬਾਰਾਂ ਲੀਟਰ ਕੱਢਿਆ ਬਾਈ ਯਾਰ ਪਹਿਲੇ ਸੂਏ।
ਅੱਛਾ, ਹੁਣ ਕਿੰਨਾ ਹੈ ਟਾਈਮ?
ਇਸ ਟਾਈਮ ਅੱਠ ਲੀਟਰ ਦਾ
ਅੱਠ ਲੀਟਰ। ਚੰਗੀ ਸੋਹਣੀ ਝੋਟੀ ਹੈ। ਤੇ ਤੇ ਇੱਕ ਨਾਲੇ ਹੋਰ ਗੱਲ ਵੀ ਵੀਰ ਵਪਾਰ ਲੈਣ ਦਾ ਕੰਮ ਨਹੀਂ ਕਰਦਾ, ਘਰ ਦੀ ਝੋਟੀ ਜਦੋਂ ਤਿਆਰ ਹੋ ਜਾਂਦੀ ਉਦੋਂ ਮੰਡੀ ਲਿਆਣ ਕੇ ਵੇਚਦਾ ਹੈ ਤੇ ਆਪਣੇ ਘਰ ਦੇ ਡੰਗਰ ਤਿਆਰ ਕਰਦਾ ਤੇ ਕੋਈ ਵਪਾਰ ਲੈਣ ਦਾ ਕੰਮ ਨਹੀਂ ਗਾ।
ਘਰੂ ਘਰੂ ਝੋਟੀ ਆ ਬਾਈ ਆਪਣੀ।
ਤੇ ਬਹੁਤ ਸੋਹਣੀ ਝੋਟੀ ਆ ਤੇ ਤੁਸੀਂ ਵੇਖ ਸਕਦੇ। ਤੇ ਬਾਕੀ ਵੀਰ ਜੀ ਉਹਨਾਂ ਨਾਲ ਕਰਦੇ ਗੱਲ। ਵੀਰ ਜੀ ਦੂਜਾ ਨਾਂ ਕੀ ਲਈਦਾ ਏ? ਅੱਠ ਲੀਟਰ ਦੁੱਧ ਮਿਨੀਮਮ ਇਸ ਟਾਈਮ ਜੀ।
ਹਾਂ ਜੀ ਮੈਡਮ ਜੀ, ਧੋਬੇ ਡੱਬ ਬਾਈ।
ਠੀਕ ਹੈ। ਤੇ ਕੀ ਡਿਮਾਂਡ ਆ ਵੀਰ ਜੀ?
ਡਿਮਾਂਡ ਅਸੀਂ ਪਚਾਸੀ ਹਜ਼ਾਰ ਰੁਪਏ
ਪਚਾਸੀ ਹਜ਼ਾਰ ਰੁਪਈਆ।
ਮਗਰ ਵੀ ਕੱਟੀ ਇਹਦੇ ਜੀ।
ਆਓ ਨਾਲੋਂ ਵੀ ਤੋਹਫਾ ਮੋਹਰਾ ਦੀ ਆ।
ਹਾਂ ਜੀ, ਇਹ ਮੋਹਰਾ ਜਾ ਗਈ ਜੀ, ਦੋ ਉਂਗਲਾਂ ਚਿੱਟੀ ਹੈ ਇਹਦੀ ਪੂਛ ਬਾਈ।
ਠੀਕ ਹੈ ਜੀ।
ਬਾਹਰ ਠੀਕ ਆ ਭਰਾਈ ਹੋਈ ਹੈ ਜੀ ਸਰਕਾਰੀ ਸੀਮਨ।
ਇਹ ਤੁਸੀਂ ਆਪ ਟੀਕਾ ਭਰਾਇਆ ਹੈ? ਠੀਕ ਹੈ। ਫਿਰ ਤਾਂ ਨੀਲੀ ਨੂੰ ਮੋਹਰਾ ਦਾ ਭਰਾਤਾ ਇਹ?
ਬਸ ਚੱਲ ਜਾਂਦਾ ਜੀ, ਇਹਦਾ ਦੁੱਧ ਦੇ ਹਿਸਾਬ ਨਾਲ
ਆਹੋ, ਇਹ ਤਾਂ ਗੱਲ ਹੈਗੀ। ਠੀਕ।
ਦੁੱਧ ਚੰਗਾ ਕੱਢਦੀ ਆ ਬਾਈ ਇਹਦੇ ਨਾਲ।
ਤੇ ਪਚਾਸੀ ਹਜ਼ਾਰ ਚ ਮਾਨਦਾਨ ਵੀਰ ਜੀ
ਮਾਨ ਤਾਨ ਕਰ ਦਾਂਗੇ ਬਾਈ ਜੀ।
ਕਰ ਦੋ। ਨੰਬਰ ਦੱਸ ਦਿਓ ਵੀਰ ਜੀ।
ਨੱਬੇ ਚਾਰ ਸੌ ਉੱਨੀ ਵੀਹ ਜ਼ੀਰੋ ਸਤਾਰਾਂ ਜੀ, ਨੱਬੇ ਚਾਰ ਸੌ ਉੱਨੀ ਵੀਹ ਜ਼ੀਰੋ ਸਤਾਰਾਂ ਜੀ।
ਹਾਂਜੀ, ਫੇਰ ਦੱਸ ਦਿਓ ਜੀ। ਠੀਕ ਹੈ ਜੀ, ਚੰਗਾ।
ਪਿੰਡ ਆਪਣਾ ਮਾਖਾ ਜੀ,
ਹਾਂਜੀ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ ਜੀ।
ਠੀਕ ਹੈ।